ਭਾਰਤੀ ਸੈਨਾ ਦੇ ਜੰਮੂ ਕਸ਼ਮੀਰ ਵਿੱਚ ਸਾਲ 2011 ਦੇ ਵਿੱਚ ਅੱਤਵਾਦੀਆਂ ਨਾਲ ਮੁਕਾਬਲੇ ਵਿੱਚ ਸ਼ਹੀਦ ਹੋਏ ਗੁਰਦਾਸਪੁਰ ਦੇ ਲੈਫ਼ਟੀਨੈਂਟ ਨਵਦੀਪ ਸਿੰਘ ਦੇ ਪਰਿਵਾਰ ਨੇ ਇੱਕ ਵਿਸ਼ੇਸ਼ ਉਪਰਾਲਾ ਕਰਦਿਆਂ ਉਹਨਾਂ ਦੀ ਯਾਦ ਵਿੱਚ ਬਣਾਏ ਗਏ ਯਾਦਗਾਰੀ ਗੇਟ ਦੀ 9 ਲੱਖ ਰੁਪਏ ਖਰਚ ਕਰਕੇ ਕਾਇਆ ਕਲਪ ਕੀਤੀ। ਇਸ ਗੇਟ ਦੀ ਹਾਲਤ ਕਾਫੀ ਖਸਤਾ ਹੋ ਚੁੱਕੀ ਸੀ ਅਤੇ ਪਰਿਵਾਰ ਵੱਲੋਂ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵਾਰ-ਵਾਰ ਕਹੇ ਜਾਣ ਤੇ ਵੀ ਇਸ ਨੂੰ ਮੁੜ ਤੋਂ ਬਣਾਉਣ ਲਈ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਸੀ। ਪਰਿਵਾਰ ਨੇ ਹੁਣ 9 ਲੱਖ ਰੁਪਏ ਖਰਚ ਕਰਕੇ ਇਸ ਗੇਟ ਦੀ ਮੁਰੰਮਤ ਕਰਵਾਈ ਅਤੇ ਅੱਜ ਇਸ ਗੇਟ ਨੂੰ ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ। ਸ਼ਹੀਦ ਦੇ ਪਿਤਾ ਜੋਗਿੰਦਰ ਸਿੰਘ ਨੇ ਕਿਹਾ ਕਿ ਲੈਫ਼ਟੀਨੈਂਟ ਨਵਦੀਪ ਸਿੰਘ 2011 ਵਿੱਚ ਜੰਮੂ ਕਸ਼ਮੀਰ ਦੇ ਗੁਰੇਜ਼ ਸੈਕਟਰ ਦੇ ਵਿੱਚ ਹੋਏ ਮੁਕਾਬਲੇ ਦੌਰਾਨ 13 ਅੱਤਵਾਦੀਆਂ ਨੂੰ ਮਾਰ ਕੇ ਸ਼ਹੀਦ ਹੋ ਗਏ ਸੀ। ਨਵਦੀਪ ਨੂੰ ਅਸ਼ੋਕ ਚੱਕਰ ਨਾਲ ਸਨਮਾਨਿਤ ਵੀ ਕੀਤਾ ਗਿਆ ਸੀ।
ਪਹਿਲਾਂ ਸਰਕਾਰ ਨੇ ਗੇਟ ਬਣਾਇਆ ਸੀ ਤੇ ਪਰ ਹੁਣ ਇਹਦੀ ਨਵੀਨੀਕਰਨ ਕਰਨ ਦੀ ਜ਼ਰੂਰਤ ਸੀ। ਗੇਟ ਬਹੁਤ ਖਰਾਬ ਹੋ ਗਿਆ ਸੀ, ਟੁੱਟ ਗਿਆ ਸੀ ਤੇ ਹੁਣ ਅਸੀਂ ਆਪਣੇ ਵੱਲੋਂ ਇਹ ਗੇਟ ਦਾ ਨਵੀਨੀਕਰਨ ਕੀਤਾ ਆ ਤੇ ਸਰਕਾਰ ਨੇ ਮਤਲਬ ਇਹਦੇ 'ਚ ਕੋਈ ਹਿੱਸਾ ਨਹੀਂ ਪਾਇਆ, ਕੋਈ ਮਦਦ ਨਹੀਂ ਕੀਤੀ ਤੇ ਅਸੀਂ ਆਪਣੇ ਤੌਰ ਤੇ ਆਪਣੇ ਬੇਟੇ ਦੇ ਗੇਟ ਦਾ ਤਿਆਰੀ ਕਰ ਲਈ ਹੈ।
ਇਹ ਜੋ ਗੇਟ ਹੈ 2014 ਵਿੱਚ ਬਣਿਆ ਸੀ ਤੇ ਤਕਰੀਬਨ ਹੁਣ 2025 ਹੋ ਚੁੱਕਿਆ ਹੈ। 2023 ਵਿੱਚ ਇਸ ਦੀਆਂ ਜੋ ਟਾਈਲਾਂ ਸੀ ਉਹ ਗਿਰਨੀਆਂ ਸ਼ੁਰੂ ਹੋ ਗਈਆਂ ਸੀ, ਬਹੁਤ ਖਸਤਾ ਹਾਲਤ ਹੋ ਚੁੱਕੀ ਸੀ। ਮੈਂ ਪ੍ਰਸ਼ਾਸਨ ਨੂੰ ਰਿਟਨ ਵਿੱਚ ਵੀ ਇਹਦੀ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਇਸ ਗੇਟ ਦੀ ਮੁਰੰਮਤ ਕੀਤੀ ਜਾਏ ਔਰ ਨਾਲ ਇਨਫਾਰਮ ਕੀਤਾ ਸੀ ਕਾਪੀ ਟੂ ਨਗਰ ਕੌਂਸਲ ਗੁਰਦਾਸਪੁਰ ਨੂੰ। ਲੇਕਿਨ 6-7 ਮਹੀਨੇ ਬੀਤਣ ਤੋਂ ਬਾਅਦ ਮੈਂ ਦੁਬਾਰਾ ਕੋਰਸਪੋਂਡੈਂਸ ਕੀਤਾ ਤੇ ਉਹਦੇ ਬਾਰੇ ਕੋਈ ਇਹਨਾਂ ਪ੍ਰਸ਼ਾਸਨ ਨੇ ਕੋਈ ਰਿਪਲਾਈ ਨਹੀਂ ਦਿੱਤਾ।